ਤੇ ਮੈਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਜਿਸ ਵੇਲੇ ਤੁਸੀਂ ਅਪਿੰਦਰਦੀਪ ਜੀ ਨੂੰ ਸਕਰੀਨ ਤੇ ਵੇਖਿਆ ਤੇ ਚਮਕੀਲਾ ਜਿਹੜੀ ਫਿਲਮ ਹੈ ਉਹਦਾ ਸੈਕੰਡ ਹਾਫ ਸ਼ੁਰੂ ਹੁੰਦਾ ਹੈ, ਉਸ ਵੇਲੇ ਜਦ ਤੁਸੀਂ ਉਹਨਾਂ ਨੂੰ ਕਿਰਦਾਰ ਦੇ ਵਿੱਚ, ਰੂਪ ਦੇ ਵਿੱਚ ਦੇਖਿਆ, ਕੀ ਫੀਲਿੰਗ ਆਈ ਤੇ ਕੀ ਕੁਝ ਲੱਗਾ?
ਮੈਨੂੰ ਇਦਾਂ ਲੱਗਿਆ ਵੀ ਜਿੱਦਾਂ ਸਿਵੀਆ ਸਾਹਿਬ ਦੀ ਮਿਹਨਤ ਰੰਗ ਲੈ ਆਈ। ਹਾਂਜੀ, ਤੇ ਜੋ ਉਹਨਾਂ ਨੇ ਚਮਕੀਲਾ ਸਾਹਿਬ ਵਾਸਤੇ ਮਿਹਨਤ ਕਰੀ ਸੀ ਫਿਲਮ ਵਾਸਤੇ, ਵੀ ਉਹਦਾ ਸਾਨੂੰ ਉਹਨਾਂ ਨੇ ਮੁੱਲ ਮੋੜਿਆ ਸਿਵੀਆ ਸਾਹਿਬ ਨੂੰ ਰੋਲ ਦੇ ਕੇ। ਹਾਂਜੀ, ਬਹੁਤ ਵਧੀਆ ਲੱਗਿਆ ਤੇ ਉਪਿੰਦਰ ਜੀ ਦਾ ਰੋਲ ਬਹੁਤ ਵਧੀਆ ਲੱਗਿਆ। ਹਾਂਜੀ, ਬਹੁਤ ਵਧੀਆ ਟੈਲੈਂਟ ਹੈ ਇਹਨਾਂ 'ਚ ਤੇ ਸਾਨੂੰ ਬਹੁਤ ਵਧੀਆ।
ਤੇ ਅਪਿੰਦਰ ਵੀਰੇ, ਤੁਸੀਂ ਕਾਫੀ ਟਾਈਮ ਤੋਂ ਪਰਿਵਾਰ ਨੂੰ ਮਿਲਣਾ ਚਾਹੁੰਦੇ ਸੀ, ਅੱਜ ਸੁਖੀ ਵੀਰੇ ਨੂੰ ਵੀ ਮਿਲੇ ਸੀ, ਸਾਰਿਆਂ ਨੂੰ ਮਿਲੇ, ਤਾਂ ਕੀ ਕੀ ਫੀਲਿੰਗ ਆਈ, ਕੀ ਕੁਝ ਸੀਗਾ ਜਦ ਜੋ ਤੁਸੀਂ ਚਾਹੁੰਦੇ ਸੀ?
ਮੈਂ ਸੱਚੀ ਗੱਲ ਆਖਾਂ, ਮੈਨੂੰ ਲੱਗਦਾ ਕਿ ਵੀ ਕਿਤੇ ਨਾ ਕਿਤੇ ਜੋ ਚੀਜ਼ਾਂ ਰਹਿ ਗਈਆਂ ਸੀ ਤੋ ਅੱਜ ਮੈਨੂੰ ਪੂਰੀਆਂ ਮਿਲ ਗਈਆਂ। ਮੈਂ ਨਹੀਂ ਮਿਲ ਪਾਇਆ ਸੀ ਸਿਵਿਆ ਸਾਹਿਬ ਨੂੰ, ਪਰ ਅੱਜ ਮੈਨੂੰ ਲੱਗ ਰਿਹਾ ਕਿ ਉਹ ਸਾਡੇ ਵਿੱਚ ਹੀ ਨੇ ਤੇ ਬੜੀ ਖੁਸ਼ੀ ਹੈ। ਉਹ ਵਰਡਸ ਨਹੀਂ ਹੈਗੇ, ਬਿਆਨ ਨਹੀਂ ਕਰ ਸਕਦਾ, ਕਿਉਂਕਿ ਕਈ ਵਾਰੀ ਇਮੋਸ਼ਨਸ ਹੈ ਨਾ, ਉਹ ਅੱਖਾਂ ਤੋਂ ਦਿਖ ਜਾਂਦੇ। ਮੈਨੂੰ ਅੱਜ ਆਂਦੇ ਹੀ ਸਾਰਿਆਂ ਦੀ ਅੱਖਾਂ 'ਚ ਦਿਖ ਗਏ, ਹਨਾ, ਤੇ ਨਾ ਇਮੋਸ਼ਨ ਨਹੀਂ ਹੋਣਾ ਹੈ, ਹਨਾ, ਸਾਰਿਆਂ ਨੂੰ ਚੰਗੀ ਖੁਸ਼ੀ ਦੇ ਕੇ ਗਏ ਆ ਤੇ ਮੈਨੂੰ ਮੇਰੇ ਵੱਡ ਭਾਗ ਨੇ ਕਿ ਵੀ ਹਨਾ ਉਹ ਉਹਨਾਂ ਦਾ ਰੋਲ ਮੇਰੇ ਹਿੱਸੇ ਆਇਆ ਤੇ ਮੈਂ ਛੋਟਾ ਜਿਹਾ ਇਨਸਾਨ, ਕੁਛ ਮੇਰੇ ਹਿੱਸੇ ਵੀ ਕੁਛ ਆਇਆ ਤੇ ਮੈਂ ਕੁਛ ਕਰ ਪਾਇਆ ਤੇ ਸਾਰਿਆਂ ਨੂੰ ਕੰਮ ਪਸੰਦ ਆਇਆ ਮੇਰਾ।
ਵੀਰੇ, ਜਦ ਕਿਰਦਾਰ ਇਹਨਾਂ ਦਾ ਸਕਰੀਨ ਤੇ ਦੇਖਿਆ, ਕੀ ਫੀਲਿੰਗ ਸੀ, ਕੀ ਕੁਝ ਆਇਆ?
ਮੈਨੂੰ ਵੀਰੇ ਦਾ ਫੋਨ ਆਇਆ ਸੀਗਾ। ਮੈਂ ਐਕਚੁਅਲੀ ਯੂਕੇ ਸੀਗਾ ਹਨਾ। ਉੱਥੇ ਜਦੋਂ ਫਿਲਮ ਰਿਲੀਜ਼ ਹੋਈ ਸੀ, ਮੈਨੂੰ ਲੱਗਦਾ ਮਾਰਨਿੰਗ ਟਾਈਮ 'ਚ ਰਿਲੀਜ਼ ਹੋਈ ਸੀਗੀ, ਤੇ ਮੈਂ ਸਾਰੀ ਦਿਹਾੜੀ ਵੇਟ ਕੀਤੀ ਨਾਈਟ ਦੀ। ਮੈਂ ਕਿਹਾ ਰਾਤ ਹੋਊਗੀ ਨਾ, ਥੋੜ੍ਹੇ ਸ਼ਾਂਤੀ 'ਚ ਦੇਖੂੰਗਾ ਹਨਾ। ਫਿਰ ਵੀਰੇ ਨੇ ਮੈਨੂੰ ਫੋਨ ਕੀਤਾ, ਵੀਰਾ ਸੁੱਤਾ ਨਹੀਂ। ਵੀਰ ਕਹਿੰਦਾ ਜਿਹੜੇ ਤੁਹਾਡੇ ਰਿਵਿਊਜ਼ ਆ ਮੈਨੂੰ ਬਹੁਤ ਕਾਊਂਟ ਕਰਦੇ ਆ। ਤੇ ਮੈਂ ਫਿਲਮ ਦੇਖੀ ਹੈ ਨਾ, ਤੇ ਫਿਲਮ ਚੰਗੀ ਤਰ੍ਹਾਂ ਦੇਖੀ। ਫਿਰ ਮੈਂ ਦੇਖਿਆ, ਮੈਨੂੰ ਫੀਲ ਹੋਇਆ ਵੀ ਸੱਚੀ ਯਾਰ ਡੈਡੀ ਆ ਗਿਆ। ਜਦੋਂ ਐਂਟਰੀ ਹੋਈ ਹੈ ਨਾ, ਉਹ ਐਂਟਰੀ ਮੈਨੂੰ ਦੱਸਿਆ ਸੀ ਡੈਡ ਨੇ। ਉਹ ਮੈਨੂੰ ਜਿੱਦਾਂ ਮੇਰੇ ਇਮੇਜਿਨੇਸ਼ਨ ਸੀ, ਡੈਡ ਜਦੋਂ ਸਟੋਰੀ ਦੱਸਦੇ ਹੁੰਦੇ ਸੀ ਤੇ ਉਹ ਵਿਜ਼ੂਅਲ ਫਿਰ ਜਦੋਂ ਸਾਹਮਣੇ ਦੇਖਿਆ, so it was shocking. And ਇਹਨਾਂ ਦੇ ਚਿਹਰੇ ਤੇ ਇਨੋਸੈਂਸ, ਮੇਰੇ ਡੈਡੀ ਦੇ ਵੀ ਸੀਗੀ ਇਨੋਸੈਂਸ, ਉਹ ਰਿਜ਼ੈਂਬਲੈਂਸ ਜਿਹੜੀ ਹੋਈ, ਬਹੁਤ ਵਧੀਆ ਲੱਗਿਆ। So 99% he has done his job.